SDPC ਮੈਂਬਰਾਂ ਵੱਲੋਂ ਸਿਨੇਮਾ ਹਾਲ ਦੇ ਬਾਹਰ ਤਰਨਾ ਕਿਹਾ ਸਾਰਿਆਂ ਨੂੰ ਪਤਾ ਕੰਗਨਾ ਕਿਸ ਸੋਚ ਦੀ ਮਾਲਕ ਹੈ ਅਮਰਜੈਂਸੀ ਫਿਲਮ ਅੱਜ ਉਹਦੀ ਰਿਲੀਜ਼ ਕਰਨ ਦੀ ਡੇਟ ਸੀਗੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਪਾਣੀਓਗ ਸਰਦਾਰ ਹਜਿੰਦਰ ਸਿੰਘ ਧਾਮੀ ਸਾਹਿਬ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਨੂੰ ਚਿੱਠੀ ਪੱਤਰ ਲਿਖ ਕੇ ਅਪੀਲ ਕੀਤੀ ਗਈ ਕਿ ਇਹ ਫਿਲਮ ਪੰਜਾਬ ਦੇ ਵਿੱਚ ਨਹੀਂ ਚਲਣੀ ਚਾਹੀਦੀ ਇਹ ਫਿਲਮ ਪਤਾ ਲੱਗਾ ਕਿ ਹੁਣ ਪੰਜਾਬ ਦੇ ਵਿੱਚ ਬੰਦ ਹੋ ਗਈ ਹੈ ਫਿਰ ਵੀ ਅਸੀਂ ਸ਼੍ਰੀ ਕਾਲਟਿਕ ਸਾਹਿਬ ਦੇ ਆਦੇਸ਼ਾਂ ਦੇ ਮੁਤਾਬਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੇ ਸਾਨੂੰ ਹੁਕਮ ਕੀਤਾ ਗਿਆ ਸੀਗਾ ਕਿ ਕਿਤੇ ਵੀ ਜਾ ਕੇ ਦੇਖਣਾ ਤੁਸੀਂ ਚੈੱਕ ਕਰਨਾ ਕਿ ਫਿਲਮ ਚੱਲਦੀ ਤੇ ਨਹੀਂ ਪਈ ਅਸੀਂ ਪੰਠਾਨਕੋਟ ਦੇ ਜਿੰਨੇ ਵੀ ਸਿਨੇਮਾ ਘਰ ਨੇ ਉੱਥੇ ਆ ਕੇ ਵਿਜ਼ਿਟ ਕੀਤਾ ਗੁਰਦੁਆਰਾ ਬਾਦਸ਼ਾਹ ਵੱਲੋਂ ਸਰਦਾਰ ਸਰਬਜੀਤ ਸਿੰਘ ਗਾਲੋਬ ਸਾਹਿਬ ਮੇਰੇ ਨਾਲ ਮੈਨੇਜਰ ਸਾਹਿਬ ਨੇ ਇਹਨਾਂ ਦੀ ਰਹਿਨਮਾਈ ਹੇਠ ਅਸੀਂ ਸਾਰੇ ਪਹੁੰਚੇ ਹਾਂ ਸੋ ਫਿਲਮ ਇੱਥੇ ਨਹੀਂ ਚੱਲਦੀ ਪਈ ਸਾਡੀ ਇਹ ਮੁੱਖ ਮੰਗ ਹੈ ਕਿ ਐਮਰਜੈਂਸੀ ਫਿਲਮ ਨੂੰ ਮਕਮਲ ਤਰੀਕੇ ਨਾਲ ਕਿਸੇ ਵੀ OTT ਪਲੇਟਫਾਰਮ ਤੇ ਵੀ ਇਹ ਰਿਲੀਜ਼ ਨਹੀਂ ਹੋਣੀ ਚਾਹੀਦੀ ਜੇ ਸਿਨੇਮਾ ਹਾਲ ਦੇ ਵਿੱਚ ਨਹੀਂ ਚੱਲੀ ਇਹ ਨਾ ਹੋਵੇ ਕਿਸੇ OTT ਪਲੇਟਫਾਰਮ ਦੇ ਉੱਪਰ ਇਹਨੂੰ ਜਾਰੀ ਕਰ ਦਿੱਤਾ ਜਾਵੇ ਜੋ ਵੀ ਹੁੰਦਾ ਰਹੇ ਤਾਂ ਵੀ ਅਸੀਂ ਆਪਣਾ ਵਿਰੋਧ ਪ੍ਰਦਰਸ਼ਨ ਕਰਾਂਗੇ ਕਿਉਂਕਿ ਇਹਦੇ ਵਿੱਚ ਜਿਹੜਾ ਸਾਡਾ ਅਕਸ ਪੇਸ਼ ਕੀਤਾ ਗਿਆ ਉਹ ਬੇਹੱਦ ਗਲਤ ਪੇਸ਼ ਕੀਤਾ ਗਿਆ ਤੱਥਾਂ ਨੂੰ ਤੋੜ ਮੋੜ ਕੇ ਜੋ ਐਮਰਜੈਂਸੀ ਦੇ ਵਿੱਚ ਸਿੱਖਾਂ ਨੇ ਭੂਮਿਕਾ ਨਿਭਾਈ ਇੰਦਰਾ ਗਾਂਧੀ ਜੀ ਦੇ ਖਿਲਾਫ ਕਿ ਉਹਨਾਂ ਨੇ ਐਮਰਜੈਂਸੀ ਦੇ ਨਾਲ ਪੱਤਰਕਾਰਤਾ ਨੂੰ ਜੋ ਲੋਕਤੰਤਰ ਦਾ ਥੰਮ ਹੁੰਦਾ ਹੈ ਉਹਦਾ ਗਲਾ ਘੁੱਟਿਆ ਗਿਆ ਜਿਹੜੇ ਲੋਕ ਆਵਾਜ਼ ਚੁੱਕਦੇ ਸਨ ਚੁੱਕ ਚੁੱਕ ਕੇ ਜੇਲ੍ਹਾਂ 'ਚ ਧੱਕਿਆ ਗਿਆ ਜੀਐਨਯੂ ਦੇ ਵਿਦਿਆਰਥੀ ਜਿਹੜੇ ਸਨ ਆਪਣੇ ਹੱਕਾਂ ਵਰਤੀ ਗੱਲਬਾਤ ਵਿਦਿਆ ਦੇ ਪ੍ਰਚਾਰ ਪ੍ਰਸਾਰ ਵਾਸਤੇ ਗੱਲਬਾਤ ਕਰਦੇ ਸਨ ਵਿਦਿਆਰਥੀਆਂ ਤੱਕ ਨੂੰ ਜੇਲ੍ਹਾਂ ਵਿੱਚ ਛੁਟਿਆ ਗਿਆ ਇਹਦਾ ਸਾਰੇ ਦਾ ਵਿਰੋਧ ਕੀਤਾ ਸੀ ਕੇਵਲ ਤਾਂ ਕੇਵਲ ਸ਼੍ਰੋਮਣੀ ਕਾਲੀ ਦਲ ਨੇ ਜਾਂ ਸਿੱਖ ਪੰਥ ਨੇ ਸੋ ਸਾਡੀ ਸਹੀ ਗੱਲ ਲੋਕਾਂ ਤੱਕ ਪਹੁੰਚਾਓ ਨਾ ਕਿ ਸਾਡੀ ਸ਼ਬੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਵੇ ਸੋ ਇਸ ਕਰਕੇ ਅਸੀਂ ਆਪਣਾ ਵਿਰੋਧ ਦਰਜ ਕਰਾਇਆ ਜੋ ਮੂਵੀ ਸੀਗੀ ਐਮਰਜੈਂਸੀ ਐਸਜੀਪੀਸੀ ਵੱਲੋਂ ਇਹਨਾਂ ਦਾ ਵਿਰੋਧ ਜਤਾਇਆ ਗਿਆ ਆ ਮੂਵੀ ਆਪਣੇ ਸਿਟੀ ਸੈਂਟਰ ਮਾਲ ਵਿੱਚ ਨਹੀਂ ਲੱਗੀ ਕਿਤੇ ਸਾਰਾ ਮਾਲ ਸ਼ਾਂਤੀਮੇਂ ਤਰੀਕੇ ਨਾਲ ਹੈਗਾ ਤੇ ਨਾ ਹੀ ਕੋਈ ਆਇਆ ਹੈ ਵੀ ਇਹਨਾਂ ਨੇ ਆਰਾਮ ਨਾਲ ਇੱਥੇ ਆਪਣਾ ਰੋਜ਼ ਸਰਗਸ਼ੀ ਦਿੱਤਾ ਤੇ ਚੱਲ ਗਿਆ ਕੋਈ ਵੀ ਇੱਥੇ ਦੀ ਅਨਸਾਧਿਕ ਘਟਨਾ ਇੱਥੇ ਕੋਈ ਨਹੀਂ ਵਾਪਰੀ ਸਾਰਾ ਮਾਲ ਸਾਂਤ